ਹੁਸ਼ਿਆਰਪੁਰ ਦੇ ਮੁਹੱਲਾ ਕੀਰਤੀ ਨਗਰ ਦਾ ਰਹਿਣ ਵਾਲਾ ਅਮਰਿੰਦਰ ਸਿੰਘ, ਜਿਸ ਦੀ ਉਮਰ ਮਹਿਜ਼ ਤੇਰਾਂ ਸਾਲ ਦੇ ਕਰੀਬ ਹੈ ਤੇ ਪਿਛਲੇ ਪੱਚੀ ਦਿਨਾਂ ਤੋਂ ਘਰ ਚੋਂ ਭੇਤ ਭਰੇ ਹਾਲਾਤਾਂ ਚੋਂ ਗਾਇਬ ਹੈ। ਤਾਂ ਹੁਣ ਪਰਿਵਾਰ ਵੱਲੋਂ ਜਿੱਥੇ ਆਪਣੇ ਪੁੱਤ ਦੀ ਹਰ ਜਗ੍ਹਾ ਭਾਲ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਪਰਿਵਾਰ ਵੱਲੋਂ police ਦਾ ਸਹਾਰਾ ਲਿਆ ਗਿਆ ਹੈ ਤੇ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕਿਆ ਨਾਮ ਹੈ ਜੀ ਤੁਹਾਡਾ?
ਗੁਰਮੀਤ ਸਿੰਘ ਮੇਰਾ ਬੇਟਾ ਹੈ।
ਇਹ ਗੁਰੂ ਇਹ ਬੇਟੇ ਦਾ ਕਿਆ ਨਾਮ ਸੀਗਾ ਜੀ?
ਅਮਨ ਅਮਨਿੰਦਰ ਸਿੰਘ।
ਕਿੰਨੀ ਉਮਰ ਹੈ ਜੀ ਉਹਦੀ?
ਤੇਰਾਂ ਸਾਲ ਉਮਰ ਹੈਗੀ ਬੇਟੇ ਦੀ।
ਠੀਕ ਹੈ ਜੀ।
ਹਾਂਜੀ
ਕੀ ਗੱਲਬਾਤ ਹੋਈ ਸੀ ਘਰ ਦੇ ਵਿੱਚ, ਅਹ ਪਿਛਲੇ ਚੌਵੀ ਪੱਚੀ ਦਿਨਾਂ ਤੋਂ ਬੱਚਾ ਤੁਹਾਡਾ ਗਾਇਬ ਹੈ ਜੀ?
ਹਾਂਜੀ, ਉਹ ਕਹਿ ਕੇ ਗਏ ਸੀ ਆਪਾਂ ਦੋ ਦਿਨ ਜਾਣਾ, ਸ਼ਿਮਲੇ ਘੁੰਮਣ ਗਏ ਅਤੇ ਅੱਗੇ ਵੀ ਜਾਂਦਾ ਰਿਹਾ ਉਹਨਾਂ ਨਾਲ, ਅਤੇ ਉਹ ਤੋਂ ਬਾਅਦ ਸਾਡੀ ਕੋਲ ਕੋਈ ਇਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ ਉਹਨਾਂ ਨੇ। ਅਤੇ ਆਪਾਂ ਜਦੋਂ ਵੀ ਉਹਨਾਂ ਦਾ ਕੰਟੈਕਟ ਕੀਤਾ, ਨੰਬਰ ਬੰਦ ਹੀ ਆ ਰਿਹਾ ਸੀ। ਲ- ਬੇ- ਬੇਟੇ ਨਾਲ ਗੱਲ ਵੀ ਅਸੀਂ ਕਿਹਾ ਉਹਨਾਂ ਨੂੰ ਵੀ ਬੇਟੇ ਨਾਲ ਗੱਲ ਕਰਾਓ, ਕੋਈ ਇੱਦਾਂ ਦਾ ਕੋਈ ਉਹਨਾਂ ਨੇ ਸਾਡੀ ਕੋਈ ਸੁਣਿਆ ਨਹੀਂ ਉਹਨਾਂ ਨੇ। ਅਤੇ ਆਪਾਂ ਸਾਡੀ ਉਹ ਕਰਦੇ ਸੀਗੇ ਕੋਲ ਆਪਣੀ ਦੂਜੀ ਆਡੀਓ ਕਾਲ ਕਰਕੇ ਕਰਦੇ ਸੀਗੇ ਆਪਣਾ, ਅਤੇ ਸਾਨੂੰ ਕੋਈ ਉਹਨਾਂ ਨੇ ਕੋਈ ਰਿਸਪੋਂਸ ਨਹੀਂ। ਅਸੀਂ ਡੇਲੀ ਤੋਂ ਡੇਲੀ ਉਹਨਾਂ ਨੂੰ ਮੈਸੇਜ ਵੀ ਕੀਤਾ ਉਹਨਾਂ ਨੂੰ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਕਿਹਨਾਂ ਕਿਹਨਾਂ ਨੂੰ ਫੋਨ ਕੀਤਾ, ਕਿਹਨਾਂ ਨੂੰ ਮੈਸੇਜ ਕੀਤਾ, ਕਿਹਨਾਂ ਨਾਲ ਬੇ- ਬੇਟਾ ਤੁਹਾਡਾ ਡ- ਗਿਆ ਸੀਗਾ ਜੀ?
tution teacher ਵਾਲੇ ਨਾਲ, tution teacher ਨਾਲ। ਉਹਨੂੰ ਉਹਨਾਂ ਨੇ ਆਪਣੇ ਨੰਬਰ ਬੰਦ ਕੀਤੇ ਹੋਏ ਆ। ਦ- ਤਿੰਨ ਨੰਬਰ ਸੀਗੇ, ਤਿੰਨੇ ਬਲੋਕ ਹੈ। ਸਾਡੇ ਨੰਬਰ ਉਹਨਾਂ ਨੇ ਬਲੋਕ ਲਿਸਟ ਕੀਤੇ ਆ। ਜਿਹਨੂੰ ਜਿਹਨੂੰ ਜਿਸਦੇ ਵੀ ਆਪਾਂ ਨੰਬਰ ਉਹਨਾਂ ਦੇ ਕੀਤੇ, ਉਹ ਨੰਬਰ ਬੰਦ ਕਰਦਾ ਪਿਆ ਹੈ। ਸਾਡੇ ਨਾਲ ਕੋਈ ਕੰਟੈਕਟ ਨਹੀਂ ਆਈ। ਜਿੰਨੀ ਵਾਰ ਵੀ ਉਹਨੂੰ ਕਿਹਾ ਵੀ ਸਾਡੇ ਨਾਲ ਬੱਚੇ ਦੀ ਗੱਲ ਕਰਵਾ, ਉਹਨੇ ਨਹੀਂ ਸਾਡੀ ਸੁਣੀ ਉਹਨੇ।
ਕਿ- ਕਿੱਥੋਂ ਦਾ ਰਹਿਣ ਵਾਲਾ ਜੀ tution ਜਿਹੜਾ ਟੀਚਰ ਹੈ, tution ਟੀਚਰ, ਤੇ ਕਦੋਂ ਤੋਂ ਬੱਚਾ ਉਹ ਤੋਂ ਪੜ੍ਹ ਰਿਹਾ ਸੀਗਾ ਜੀ?
ਨਿਊ ਦਸ਼ਮੇਸ਼ ਨਗਰ। ਸਾਲ ਤੋਂ ਪੜ੍ਹ ਰਿਹਾ ਉਹਦੇ ਕੋਲ, ਨਿਊ ਦਸ਼ਮੇਸ਼ ਨਗਰ ਤੋਂ, ਅਤੇ ਉਹ ਡੇਲੀ ਆਉਂਦਾ ਸੀ, ਰਹਿੰਦਾ ਵੀ ਸੀ ਉੱਥੇ, ਅਤੇ ਸਾਡਾ ਕੋਈ ਉਹਨੇ ਕੋਈ ਰਿਸਪੋਂਸ ਨਹੀਂ ਆਇਆ ਉਹਦਾ।
ਕਿ tution teacher ਉਹ ਤੁਹਾਡਾ ਜਾਣਕਾਰ ਸੀ ਕਿ ਵੈਸੇ ਹੀ ਕਿਤੇ ਲੱਭਿਆ ਸੀ ਕਿ ਫਲਾਨੀ ਜਗ੍ਹਾ tution ਪੜ੍ਹਾਈ ਜਾਂਦੀ ਹੈ?
ਨਹੀਂ, ਐਸੇ ਸੀਗਾ, ਸਾਡੇ ਨਾਲ ਮਿਲਿਆ, ਕੰਟੈਕਟ ਕੀਤਾ ਉਹਨੇ ਕਿ ਮੈਂ tution ਪੜ੍ਹਾਉਂਦਾ ਬੱਚਿਆਂ ਨੂੰ।
ਤਾਂ
ਬੇਟੇ ਮੇਰੇ ਨੂੰ ਪੁੱਛਿਆ ਉਹਨੇ, ਕਹਿੰਦਾ ਆਪਣੇ ਪਾਪਾ ਨੂੰ ਲੈ ਕੇ ਆ ਅਤੇ ਆਪਾਂ ਡਿਸਕਸ ਕਰਦੇ ਹਾਂ, ਅਤੇ ਜਿਵੇਂ ਵੀ ਹੋਏਗਾ, ਜੇ ਮੈਂ ਅੱਛਾ ਪੜ੍ਹਾਊਂਗਾ ਤਾਂ ਠੀਕ ਹੈ, ਅਤੇ ਮੈਂ ਅੱਗੇ ਤੋਂ ਸਟੱਡੀ ਕਰਾਊਂਗਾ ਬੱਚੇ ਨੂੰ।
ਠੀਕ ਹੈ ਜੀ।
ਹਾਂਜੀ
ਤੇ ਉਹਦਾ ਆਪਾਂ ਰਵੱਈਏ ਦੀ ਗੱਲ ਕਰੀਏ, tution teacher ਦੇ ਸੁਭਾਅ ਦੀ, ਕਰੈਕਟਰ ਦੀ, ਤਾਂ ਕੋਈ ਤੁਸੀਂ ਜਾਂਚ ਪੜਤਾਲ ਕੀਤੀ ਸੀ ਜਾਂ ਤੁਹਾਨੂੰ ਪਤਾ ਲ- ਹੁਣ ਪਤਾ ਲੱਗਿਆ ਕਿ ਕਿਸ ਤਰ੍ਹਾਂ ਦਾ ਸੀ ਉਹ, ਕਿਸ ਤਰ੍ਹਾਂ ਦਾ ਨਹੀਂ ਜੀ?
ਹਾਂਜੀ। ਨਹੀਂ, ਆਪਾਂ ਜਾਂਚ ਪੜਤਾਲ ਵੀ ਕੀਤੀ ਨਹੀਂ ਹੈ, ਸਾਨੂੰ ਨਹੀਂ ਪਤਾ ਸੀਗਾ ਆਪਾਂ, ਲੇਕਿਨ ਉਹਦੇ ਬਿਹੇਵ ਦੇ ਨਾਲ ਸਹੀ ਲੱਗ ਰਿਹਾ ਸੀ ਵੀ ਸਹੀ ਹੈ ਬੰਦਾ, ਅਤੇ ਉਹ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂ ਵੀ ਕੀ ਹੈਗਾ ਕੀ ਨਹੀਂ।
ਅੱਛਾ, ਤੁਹਾਡੇ ਬੇਟੇ ਦੇ ਨਾਲ ਇਹ ਕੋਈ ਹੋਰ ਵੀ ਇਹ ਨਾਲ ਗਿਆ ਕਿ ਦੋਵੇਂ ਟੀਚਰ ਤੇ ਤੁਹਾਡਾ ਬੇਟਾ ਗਿਆ?
ਹਾਂਜੀ। ਨਹੀਂ, ਦੋਨੇ ਟੀਚਰ ਦੋਨੇ ਗਏ ਆ ਅਤੇ ਨਾਲ ਉਹਦਾ ਭਾਂਜਾ ਹੈ, ਤਿੰਨ ਤਿੰਨ ਜਣੇ ਗਏ ਆ।
ਨਾਲ tution teacher ਦਾ ਭਾਣਜਾ ਜੀ?
ਹਾਂਜੀ, ਭਾਂਜਾ ਹੈ ਨਾਲ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਦੱਸਿਆ ਗਿਆ ਕਿ ਉਸ ਵੱਲੋਂ ਕਿ ਭਾਣਜਾ, ਪਰ ਤੁਹਾਨੂੰ ਵੀ ਪੱਕਾ ਨਹੀਂ ਪਤਾ ਕਿ ਭਾਣਜਾ ਜਾਂ ਕੌਣ ਹੈ ਜੀ ਉਹ।
ਹਾਂਜੀ, ਸਾਨੂੰ ਨਹੀਂ ਕੋਈ ਪਤਾ। ਅਸੀਂ ਪੁੱਛਿਆ ਵੀ ਭਈ ਕੌਣ ਹੈਗਾ ਇਹ ਨਾਲ, ਕਹਿੰਦੇ ਸਾਨੂੰ ਨਹੀਂ ਪਤਾ ਵੀ ਸਾਡੀ ਫੈਮਿਲੀ ਚੋਂ ਬਿਲੋਂਗ ਨਹੀਂ ਕਰਦਾ ਉਹ ਨਾਲ, ਤੇ ਪਤਾ ਨਹੀਂ ਕਿੱਦਾਂ ਹੈਗਾ ਕਿੱਦਾਂ ਨਹੀਂ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਤੇ ਇਹ ਜੀ, ਇਹ ਭੈਣ ਜੀ, ਤੁਹਾਡਾ ਪੁੱਤ ਪਿਛਲੇ ਪੰਜ ਪੱਚੀਆਂ ਦਿਨਾਂ ਤੋਂ ਜਿਹੜਾ ਘਰੋਂ ਲਾਪਤਾ ਹੈ, tution ਪੜ੍ਹਨ ਲਈ ਜਾਂਦਾ ਤੇ ਘਰੋਂ ਕਹਿ ਕੇ ਕੀ ਗਏ ਸੀਗੇ ਕਿ ਆਪਾਂ ਕਿਹੜੀ ਜਗ੍ਹਾ ਘੁੰਮਣ ਜਾ ਰਹੇ ਹਾਂ ਜੀ?
ਘਰੋਂ ਤੋਂ ਸਾਨੂੰ ਇਹੀ ਕਿਹਾ ਸੀਗਾ ਕਿ ਦੋ ਦਿਨ ਵਾਸਤੇ ਸ਼ਿਮਲੇ ਜਾਣਾ ਅਸੀਂ ਘੁੰਮਣ, ਤੇ ਅੱਗੇ ਵੀ ਉਹਨਾਂ ਦੇ ਨਾਲ ਜਾਂਦਾ ਸੀ। ਅਸੀਂ ਕਿਹਾ ਚਲ ਕੋਈ ਨਹੀਂ, ਜਾਣਾ ਤੇ ਜਾ ਕੇ ਆ ਜਾਣਗੇ। ਅਸੀਂ ਤੇਰ੍ਹਾਂ ਤਰੀਕ ਨੂੰ ਮੇਰੀ ਲਾਸਟ ਗੱਲ ਹੋਈ ਉਹਨਾਂ ਦੇ ਨਾਲ। ਤੇਰ੍ਹਾਂ ਤਰੀਕ ਨੂੰ ਮੇਰੇ ਬੇਟੇ ਨਾਲ ਗੱਲ ਕਰਾਈ ਹੈ। ਮੇਰਾ ਬੇਟਾ ਮੈਨੂੰ ਕਹਿੰਦਾ, ਮੰਮਾ ਅਸੀਂ ਨਾ ਸ਼ਿਮਲੇ ਮਾਲ ਰੋਡ 'ਤੇ ਘੁੰਮਦੇ ਪਏ ਹਾਂ, ਇਸ ਤੋਂ ਬਾਅਦ ਕੁਫਰੀ ਜਾਣਾ ਹੈ। ਕੁਫਰੀ ਜਾਣ ਤੋਂ ਬਾਅਦ ਕਹਿੰਦਾ, ਮੰਮਾ ਅਸੀਂ ਰਾਤ ਨੂੰ ਉੱਥੋਂ ਤੁਰ ਪੈਣਾ, ਮੈਂ ਸਵੇਰੇ ਤੁਹਾਡੇ ਕੋਲ ਆ ਜਾਣਾ ਹੈ। ਚੌਦਾਂ ਤਰੀਕ ਤੋਂ ਬਾਅਦ, ਚੌਦਾਂ ਤਰੀਕ ਸਵੇਰ ਨੂੰ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਸਾਡੇ ਸਾਰੇ ਨੰਬਰ ਬਲੋਕ ਲਿਸਟ ਵਿੱਚ ਪਾ ਦਿੱਤੇ। ਅਸੀਂ ਜਿਹਦੇ ਵੀ ਫੋਨ ਤੋਂ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕਰੀਏ, ਉਹਨਾਂ ਦੇ ਨੰਬਰ ਵੀ ਬਲੋਕ ਲਿਸਟ ਵਿੱਚ ਪਾਈ ਜਾਂਦੇ ਸੀਗੇ।
ਅੱਛਾ, ਉਹਦੇ ਜਿਹੜਾ ਜੋ ਜਿਸ ਤੋਂ tution ਪੜ੍ਹਦਾ ਸੀ ਤੁਹਾਡਾ ਬੱਚਾ, ਅਧਿਆਪਕ ਦੇ ਘਰ ਹੋਰ ਕੌਣ ਕੌਣ ਮੌਜੂਦ ਹੈ ਜੀ? ਉਹ ਵਿਆਹਿਆ ਸੀਗਾ ਜਾਂ ਨਹੀਂ ਜੀ?
ਜੀ ਜੀ ਉਹ ਅਨਮੈਰਿਡ ਸੀਗਾ।
ਉਮਰ ਕਿੰਨੀ ਉਹਦੀ?
ਪੰਜਾਹ ਤੋਂ ਇਕਵੰਜਾ ਸਾਲ ਦੇ ਵਿੱਚ।
ਨਾਮ ਕਿਆ ਜੀ?
ਭੁਪਿੰਦਰ ਸਿੰਘ।
ਠੀਕ ਹੈ ਜੀ, ਤੇ ਘਰ ਦੇ ਵਿੱਚ ਉਹਦੇ ਹੋਰ ਕੌਣ ਕੌਣ ਹੈ ਜੀ?
ਇੱਕ ਉਹਦੇ ਨਾਲ ਲੜਕਾ ਹੋਰ ਰਹਿੰਦਾ ਉੱਨੀ ਵੀਹ ਸਾਲ ਦਾ, ਉਹ ਕਹਿੰਦਾ ਕਿ ਇਹ ਮੇਰਾ ਭਾਂਜਾ ਆ।
ਪਰ ਤੁਹਾਨੂੰ ਪਤਾ ਨਹੀਂ ਉਹ ਭਾਣਜਾ ਜਾਂ ਕੌਣ ਹੈ ਨਾ ਜੀ?
ਸਾਨੂੰ ਇਸ ਬਾਰੇ ਨਹੀਂ ਪਤਾ ਕੁਛ ਵੀ।
ਅੱਛਾ, ਉਹ ਲਾਸਟ ਟਾਈਮ ਤੁਹਾਡੀ ਕਦੋਂ ਗੱਲਬਾਤ ਹੋਈ ਸੀਗੀ? ਤੇਰਾਂ ਮਾਰਚ ਦਾ ਘਰੋਂ ਗਿਆ, ਬਾਰਾਂ ਮਾਰਚ ਦਾ ਘਰੋਂ ਗਿਆ ਹੋਇਆ, ਲਾ ਆਖਰੀ ਵਾਰ ਕਦੋਂ ਗੱਲਬਾਤ ਹੋਈ ਸੀ?
ਬਾਰਾਂ ਮਾਰਚ, ਤੇਰ੍ਹਾਂ ਮਾਰਚ ਨੂੰ ਮੇਰੀ ਲਾਸਟ ਗੱਲ ਹੋਈ ਉਹਦੇ ਨਾਲ। ਉਸ ਤੋਂ ਬਾਅਦ ਉਹਨੇ ਮੈਨੂੰ ਦੋ ਤਿੰਨ ਵਾਰੀ, ਮੇਰੇ ਪੁੱਤਰ ਨੇ ਮੈਨੂੰ ਵੋਇਸ ਮੈਸੇਜ ਭੇਜੇ ਆ, ਦੋ ਤਿੰਨ ਵਾਰੀ ਭੇਜੇ ਆ।
ਕੀ ਕਿਹਾ ਸੀ ਉਹਨਾਂ ਵੌਇਸ ਮੈਸੇਜ ਦੇ ਵਿੱਚ?
ਉਹਨਾਂ ਵਿੱਚ ਉਹਨੇ ਬੋਲਿਆ ਸੀ ਕਿ ਮੰਮਾ ਅਸੀਂ ਘੁੰਮਣ ਆਏ ਹੋਏ ਹਾਂ ਅਤੇ ਤੁਸੀਂ ਚੌਵੀ ਤਰੀਕ ਨੂੰ ਮੇਰਾ ਰਿਜ਼ਲਟ ਨਿਕਲਣਾ, ਉਹਦੀ ਮੈਨੂੰ ਮਾਰਕ ਲਿਸਟ ਪਾ ਦਿਓ ਅਤੇ ਅਸੀਂ ਉਸ ਤੋਂ ਬਾਅਦ ਜਲਦੀ ਘਰ ਆ ਜਾਂਗੇ। ਚੌਵੀ ਤਰੀਕ ਤੋਂ ਬਾਅਦ ਫਿਰ ਉਹਨਾਂ ਦਾ ਮੈਸੇਜ ਆ ਗਿਆ ਕਿ ਅਸੀਂ ਦੋ ਤਰੀਕ ਦਾ ਕੁੱਲੂ ਮਨਾਲੀ ਪੈਕੇਜ ਲਿਆ ਹੋਇਆ ਅਤੇ ਸਾਡਾ ਪੈਕੇਜ ਖਤਮ ਹੋਏਗਾ ਅਤੇ ਅਸੀਂ ਘਰ ਆ ਜਾਂਗੇ।
ਠੀਕ ਹੈ ਜੀ, ਹੁਣ ਤੁਸੀਂ ਥਾਣੇ ਦੇ ਵਿੱਚੋਂ ਬਾਹਰ ਆਏ ਹੋ, ਲਗਾਤਾਰ ਤੁਹਾਡੇ ਹਸਬੰਡ ਦੱਸ ਰਹੇ ਨੇ ਕਿ ਕੰਮਾਂ ਕਾਰਾਂ ਤੋਂ ਛੁੱਟੀਆਂ ਕਰਕੇ ਥਾਣਿਆਂ ਦੇ ਵਿੱਚ ਚੱਕਰ ਕੱਟ ਰਹੇ ਹੋ। police ਵਾਲੇ ਕੀ ਕਹਿ ਰਹੇ ਆ? ਹੁਣ ਤਾਜ਼ਾ ਲੋਕੇਸ਼ਨ ਹੈ, ਫੋਟੋਆਂ ਵੀ ਤੁਸੀਂ ਹੱਥਾਂ ਦੇ ਵਿੱਚ ਫੜੀਆਂ ਹੋਈਆਂ, ਇਹ ਬੰਬੇ ਦੀ ਨਿਕਲੀ ਹੈ ਸ਼ਾਇਦ।
ਹਾਂਜੀ ਸਰ, ਉਹ ਕਹਿੰਦੇ ਵੀ ਕਿ ਅਸੀਂ ਆਪਣਾ ਕੰਮ ਕਰਦੇ ਪਏ ਹਾਂ ਅਤੇ ਆਹ ਵਾਲੀਆਂ ਜਿਹੜੀਆਂ ਫੋਟੋਆਂ ਨਿਕਲੀਆਂ ਇਹ ਅਸੀਂ ਉੱਥੇ ਬੰਬੇ ਪਾ ਦਿੱਤੀਆਂ, police ਸਟੇਸ਼ਨ ਵੀ ਪਾ ਦਿੱਤੀਆਂ ਉੱਥੇ, ਅਤੇ ਫੋਟੋ ਸਾਰੀਆਂ ਤੁਹਾਡੀਆਂ ਵਾਇਰਲ ਕਰ ਕਰਾ ਦਿੱਤੀਆਂ।
ਹਾਂਜੀ, ਕੀ ਦੱਸਿਆ ਉਹਨਾਂ ਨੇ?
ਜਿੱਦਾਂ ਹੀ ਸਾਨੂੰ ਕੋਈ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ।
ਕਦੇ ਇਸ ਤੋਂ ਪਹਿਲਾਂ ਬੇਟੇ ਨੇ ਗੱਲ ਕੀਤੀ ਹੋਵੇ ਕਿ ਟੀਚਰ ਦੇ ਬਿਹੇਵੀਅਰ ਨੂੰ ਲੈ ਕੇ ਜਾਂ ਕੁਛ ਉਹ ਕਹਿ ਰਿਹਾ ਕਿ ਹਰ ਤਰ੍ਹਾਂ ਦੀ ਗੱਲ ਤੁਹਾਡੇ ਨਾਲ ਕਰਦਾ ਸੀਗਾ ਜਾਂ ਨਹੀਂ ਜੀ?
ਹਾਂਜੀ, ਇਹ ਕਰਦਾ ਸੀ ਭਾਜੀ।
ਠੀਕ ਹੈ, ਕਦੇ ਇਸ ਬਾਬਤ ਨਹੀਂ ਦੱਸਿਆ ਕਿ ਉਹ ਟੂਰ ਬਣਾ ਰਿਹਾ, ਜਿਵੇਂ ਕਿ ਤੁਸੀਂ ਪਹਿਲਾਂ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਗਏ ਹੋਏ ਨੇ, ਜਾਂ ਤੁਹਾਡੇ ਨਾਲ ਗੱਲ ਕੀਤੀ ਹੋਵੇ ਕਿ ਅਸੀਂ ਦੋ ਦਿਨ ਤੋਂ ਬਾਅਦ ਆਪਾਂ ਬੰਬੇ ਵੱਲ ਨਿਕਲਣਾ ਕਿਤੇ?
ਹਾਂਜੀ। ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਮੇਰੀ ਮੇਰੇ ਬੇਟੇ ਦੇ ਨਾਲ ਗੱਲ ਹੋਈ ਸੀ, ਉਹਨੇ ਮੈਨੂੰ ਇਹੀ ਕਿਹਾ ਕਿ ਮੰਮਾ ਅਸੀਂ ਤੇਰ੍ਹਾਂ ਤਰੀਕ ਨੂੰ ਘੁੰਮਣ ਜਾਂਦੇ ਪਏ ਹਾਂ, ਸ਼ਿਮਲੇ ਮਾਲ ਰੋਡ 'ਤੇ ਘੁੰਮ ਰਹੇ ਹਾਂ। ਇਸ ਤੋਂ ਬਾਅਦ ਮੰਮਾ ਅਸੀਂ ਕੁਫਰੀ ਚੱਲ ਜਾਣਾ, ਕੁਫਰੀ ਤੋਂ ਮੰਮਾ ਚੌਦਾਂ ਤਰੀਕ ਨੂੰ ਆਪਾਂ ਸ਼ਾਮ ਤੱਕ ਤੁਹਾਡੇ ਕੋਲ ਆ ਜਾਣਾ। ਮੈਂ ਚੌਦਾਂ ਤਰੀਕ ਤੋਂ ਬਾਅਦ ਬਸ ਉਹਨਾਂ ਦੇ ਫੋਨ ਫਿਰ ਬਲੋਕ ਲਿਸਟ ਵਿੱਚ ਸਾਡੇ ਨੰਬਰ ਪਾ ਤੇ ਉਹਨਾਂ ਨੇ। ਕੋਈ ਸੈਵਨਥ ਵਿੱਚ ਪੜ੍ਹਦਾ ਸੀ, ਏਟ 'ਚ ਹੋਇਆ ਹੁਣ।
ਕਿਹੜੀ ਕਲਾਸ 'ਚ ਪੜ੍ਹਦਾ ਸੀਗਾ? ਠੀਕ ਹੈ ਜੀ, ਕੋਈ ਘਰ ਦੇ ਵਿੱਚ ਤਾਂ ਨਹੀਂ ਇਸ ਤਰ੍ਹਾਂ ਦਾ ਮਾਹੌਲ ਸੀਗਾ ਕਿ ਤੁਸੀਂ ਇਹ ਪੜ੍ਹਾਈ ਨੂੰ ਲੈ ਕੇ ਕੋਈ ਡਾਂਟ ਕਰਦੇ ਸੀਗੇ ਜਾਂ ਕਿਸੇ ਤਰ੍ਹਾਂ ਦਾ ਉਹਨੂੰ ਝਿੜਕਿਆ ਹੋਵੇ ਜਾਂ ਕੁੱਟਮਾਰ ਹੋਈ ਹੋਵੇ?
ਨਹੀਂ ਨਹੀਂ ਭਾਜੀ, ਇੱਦਾਂ ਦਾ ਕੋਈ ਨਹੀਂ ਸੀਗਾ।
ਕਿ ਬ- ਕਿਉਂਕਿ ਅਕਸਰ ਕਈ ਵਾਰ ਆਪਾਂ ਦੇਖਦੇ ਕਿ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਕਿ ਬੱਚੇ ਡਰਦੇ ਮਾਰੇ ਚਲੇ ਜਾਂਦੇ ਨੇ ਜੀ।
ਨਹੀਂ ਭਾਜੀ, ਇਸ ਤਰ੍ਹਾਂ ਨਹੀਂ। ਮੇਰਾ ਬੱਚਾ ਖੁੱਲ੍ਹੇ ਦਿਲ ਵਾਲਾ ਸੀਗਾ, ਹਰ ਇੱਕ ਗੱਲ ਮੇਰੇ ਨਾਲ share ਕਰਦਾ ਸੀ ਆਪਣੀ। ਇੱਦਾਂ ਦੀ ਸਾਡੇ ਵਿੱਚ ਕੋਈ ਹੈ ਨਹੀਂ ਸੀ ਕਿ ਅਸੀਂ ਉਹਨੂੰ ਦਬਕਿਆ ਮਾਰਿਆ ਜਾਂ ਝਿੜਕਿਆ ਉਹਨੂੰ, ਇੱਦਾਂ ਕੁਛ ਨਹੀਂ ਹੁੰਦਾ ਸੀ ਭਾਜੀ।
ਕਿ ਕਿਤੇ ਉਹ ਇਸ video ਨੂੰ ਦੇਖ ਰਹੇ ਹੋਣ ਜਾਂ ਉਹਦਾ ਟੀਚਰ ਦੇਖਦਾ ਹੋਵੇ, ਬੇਟਾ ਤੁਹਾਡਾ ਦੇਖਦਾ ਹੋਵੇ, ਕਿਉਂਕਿ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ। ਇਸ ਤੋਂ ਪਹਿਲਾਂ ਵੀ ਇਹ hoshiarpur news ਨੇ ਇੱਕ ਖਬਰ ਚਲਾਈ ਸੀਗੀ ਤਾਂ ਉਹ ਬੱਚਾ ਸੋਸ਼ਲ ਮੀਡੀਆ ਤੇ ਆਪਣੀ ਖਬਰ ਦੇਖ ਕੇ ਚੈਨਲ ਦੀ ਆਇਆ ਸੀਗਾ। ਜੇ ਦੇਖ ਰਿਹਾ ਹੁਣ ਤੁਹਾਡਾ ਬੇਟਾ ਦੇਖਦਾ ਹੋਵੇ, ਉਹਦਾ ਟੀਚਰ ਦੇਖਦਾ ਹੋਵੇ, ਕੀ ਕਹਿਣਾ ਚਾਹੁੰਦੇ ਹੋ ਜੀ ਉਹਨੂੰ ਫਿਰ?
ਬਸ ਮੈਂ ਇਹੀ ਕਹਾਂਗੀ ਕਿ ਸਾਨੂੰ ਸਾਡਾ ਬੱਚਾ ਵਾਪਸ ਕਰ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਮੇਰਾ ਬੇਟਾ ਦੇ ਦਿਓ ਬਸ।
ਜੀ ਭਾਈ ਸਾਹਿਬ, ਤੁਸੀਂ ਕੁਝ ਕਹਿਣਾ ਹੋਵੇ?
ਹਾਂਜੀ, ਅਸੀਂ ਵੀ ਇਹੀ ਕਹਿੰਦੇ ਵੀ ਸਾਡਾ ਬੱਚਾ ਸਾਨੂੰ ਮਿਲ ਜੇ, ਸਾਨੂੰ ਹੋਰ ਕੁਝ ਨਹੀਂ। ਆਪਾਂ ਉਹਦੇ ਖਿਲਾਫ ਕੁਝ ਨਹੀਂ ਆਪਾਂ ਕਰਾਂਗੇ, ਜਿੱਦਾਂ ਵੀ ਹੈਗਾ ਸਾਡਾ ਬੱਚਾ ਸਹੀ ਸਲਾਮਤ ਸਾਡੇ ਘਰ ਪਹੁੰਚਾਵੇ।
ਠੀਕ ਹੈ, police ਨੇ ਐਫ ਆਈ ਆਰ ਕਰਤੀ ਹੈ ਜੀ?
ਹਾਂਜੀ, ਕਰਤੀ ਉਹਨਾਂ ਨੇ।
ਠੀਕ ਹੈ ਜੀ। ਇਹ ਤਾਂ ਇਹ ਸੀ ਤੇਰਾਂ ਸਾਲਾ ਬੱਚੇ ਅਮਨਿੰਦਰ ਸਿੰਘ ਦਾ ਪਰਿਵਾਰ, ਉਹਨਾਂ ਦੇ ਮਦਰ ਫਾਦਰ ਨਾਲ ਮਾਮਾ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਮੈਂ hoshiarpur ਦੇ ਲੋਕਾਂ ਨੂੰ ਵੀ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਸ video ਨੂੰ ਅ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹ share ਕਰ ਦਿੱਤਾ ਜਾਵੇ, ਵਾਇਰਲ ਕਰ ਦਿੱਤਾ ਜਾਵੇ, ਤਾਂ ਜੋ ਇਹ video ਕਿਤੇ ਨਾ ਕਿਤੇ ਅਮਨਿੰਦਰ ਤੱਕ, ਉਹਦੇ ਅਧਿਆਪਕ ਤੱਕ ਪਹੁੰਚ ਸਕੇ ਤੇ ਇਸ video ਨੂੰ ਵੇਖਣ ਤੋਂ ਬਾਅਦ ਉਹਦੇ ਜੋ ਮਾਪਿਆਂ ਦਾ, ਘਰਦਿਆਂ ਦਾ ਜੋ ਸੁਨੇਹਾ ਹੈ ਅਮਨਿੰਦਰ ਤੱਕ ਪਹੁੰਚ ਸਕੇ ਤੇ ਉਹ ਸਹੀ ਸਲਾਮਤ ਅਮਨਿੰਦਰ ਹੈ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਪਰਤ ਸਕੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.